ਜਿੱਥੇ ਜਿੱਥੇ ਜਿਹੜੇ ਕੰਮ ਰੁਕ ਗਏ ਸੀ ਸਾਡੇ ਵੇਲੇ, ਉੱਥੇ ਹੀ ਖੜੇ ਆ। faridkot ਸ਼ਹਿਰ ਨੂੰ ਪਿਛਲੇ ਤਿੰਨਾਂ ਸਾਲਾਂ 'ਚ ਜਦੋਂ ਦੀ ਆਪ ਦੀ ਸਰਕਾਰ ਆਈ, ਇੱਕ ਰੁਪਈਆ ਨਹੀਂ ਆਇਆ। ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਜਾਂ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਇਲਮ ਨਹੀਂ ਗਾ, ਜਾਂ ਉਹਨਾਂ ਨੂੰ ਪਤਾ ਹੈ ਕਿ ਅਸੀਂ ਕੁਝ ਕਰ ਨਹੀਂ ਰਹੇ, ਉਹ ਗੱਲਾਂ ਬਾਤਾਂ ਨਾਲ ਟਾਈਮ ਪਾਸ ਕਰ ਰਹੇ ਆ। ਹੁਣ ਤੱਕ ਇਹਨਾਂ ਦੀ ਸਰਕਾਰ ਵਿੱਚ ਇੱਕ ਵੀ ਰੁਪਈਆ ਨਹੀਂ faridkot 'ਚ। ਜਿੰਨੇ ਕੰਮ ਕੰਪਲੀਟ ਹੋ ਰਹੇ ਆ, ਉਹ ਸਾਡੇ ਵੇਲੇ ਦੇ ਚਾਲੂ ਹੋਏ ਆ, ਸਾਡੇ ਵੇਲੇ ਹੀ ਟੈਂਡਰ ਲੱਗੇ ਆ, ਸਾਡੇ ਵੇਲੇ ਹੀ ਸਾਰੇ ਪੈਸੇ ਆਏ। ਜੇ ਕਿਤੇ ਵਿਧਾਇਕ ਸਾਹਿਬ ਨੂੰ ਸ਼ੱਕ ਹੈ, ਉਹਨਾਂ ਨੂੰ ਨਹੀਂ ਸਮਝ, ਤਾਂ ਕਿਸੇ ਦਿਨ ਭਾਵੇਂ ਪ੍ਰੈਸ ਦੇ ਸਾਹਮਣੇ ਖੁੱਲੀ ਬਹਿਸ ਰੱਖ ਲੈਣ ਤੇ ਮੈਨੂੰ ਇੱਕ ਕੰਮ ਗਿਣਾ ਦੇਣ ਜਿਹੜਾ ਇਹਨਾਂ ਦੇ ਵੇਲੇ ਇਹਨਾਂ ਨੇ ਸ਼ੁਰੂ ਕੀਤਾ ਹੋਵੇ।
ਸਾਹਿਬ, ਕੀ ਕਹਿਣਾ ਇੱਥੇ ਆ ਜਿਹੜੀ ਸੀਵਰੇਜ ਬੰਦ ਕਰਾਇਆ ਗਿਆ ਸੀ, ਉਸ ਤੋਂ ਬਾਅਦ ਹਜੇ ਤੱਕ ਇਹਨੂੰ ਉੱਪਰ ਪੱਕਾ ਨਹੀਂ ਕੀਤਾ ਗਿਆ?
ਜਿਹੜਾ ਸਾਡੀ ਸਰਕਾਰ ਵਿੱਚ ਇਹ ਗੰਦਾ ਨਾਲਾ ਸੀਗਾ, ਇੰਨੀ ਦੇਰ ਤੋਂ ਇਹ ਬਿਮਾਰੀਆਂ ਦਾ ਕਾਰਨ ਸੀ, ਇਹ ਮਾੜੀ ਸਮੈਲ ਦਾ ਕਾਰਨ ਸੀ। ਇੱਥੇ ਬੱਚਿਆਂ ਤੋਂ ਖੇਡਿਆ ਨਹੀਂ ਜਾ ਸਕਦਾ ਸੀ, ਹਰੇਕ ਬੰਦਾ ਡਰਦਾ ਸੀ ਬੱਚਾ ਵਿੱਚ ਨਾ ਡਿੱਗ ਪਏ। ਇਹ ਬੜੀ ਦੇਰ ਤੋਂ ਇਹ ਵੱਡੀ ਪ੍ਰੋਬਲਮ ਸੀਗੀ faridkot ਦੀ। ਇਹਨੂੰ ਸਾਡੀ ਸਰਕਾਰ ਵਿੱਚ ਅਸੀਂ ਟੈਂਡਰ ਲਾ ਕੇ ਇਹਨੂੰ ਬੰਦ ਕੀਤਾ ਪਾਈਪਾਂ ਪਾ ਕੇ। ਨਾਲ ਹੀ ਇਹਦੇ ਉਦੋਂ ਹੀ ਉਸ ਟੈਂਡਰ ਵਿੱਚ ਹੀ ਇਹਦੇ ਉੱਤੇ ਲੋਕ ਟਾਈਲ ਲੱਗਣੀ ਸੀ ਪੰਦਰਾਂ ਫੁੱਟ ਚੌੜੀ। ਸੋ ਉਹ ਕੰਮ ਅਜੇ ਰਹਿੰਦਾ। ਤੇ ਇੱਥੋਂ ਦੇ ਜਿਹੜੇ ਐਮ ਸੀ ਸਾਹਿਬਾਨ ਆ, ਸਾਡੇ ਜਤਿੰਦਰ ਜੀ ਤੇ ਹੋਰ ਮੇਰੇ ਸਾਥੀ ਸਾਰੇ ਜਿਹੜੇ ਬਾਜੀਗਰ ਬਸਤੀ ਦੇ, ਸ਼ਹੀਦ ਬਲਵਿੰਦਰ ਨਗਰ ਦੇ, ਉਹਨਾਂ ਦੀ ਇਹ ਮੰਗ ਸੀ ਕਿ ਉਹ ਕੰਮ ਵੀ ਕੰਪਲੀਟ ਹੋਣਾ ਚਾਹੀਦਾ। ਸੋ ਅੱਜ ਬੇਨਤੀ ਕੀਤੀ ਹੈ ਪ੍ਰਧਾਨ ਸਾਹਿਬ ਨੂੰ, ਸਾਰੇ ਐਮ ਸੀ ਸਾਹਿਬਾਨਾਂ ਨੂੰ ਕਿ ਉਹ ਕੰਮ ਅਜੇ ਅਧੂਰਾ ਪਿਆ, ਉਹ ਜਲਦੀ ਕੰਪਲੀਟ ਹੋਵੇ, ਤੇ ਇਹ ਕਹਿੰਦੇ ਆ ਬਹੁਤ ਜਲਦੀ ਉਹ ਕੰਪਲੀਟ ਕਰ ਦੇਵਾਂਗੇ। ਸੋ ਇਹ ਤਾਂ ਉਹ ਕੰਮ ਹੈ ਜਿਹੜਾ ਸਾਡੇ ਵੇਲੇ ਦਾ ਰਹਿੰਦਾ ਸੀ, ਪੈਸੇ ਮਨਜ਼ੂਰ ਹੋਏ ਵੇ ਆ, ਸਭ ਕੁਝ ਹੋਇਆ ਵਿਆ। ਮੇਰੀ ਹੁਣ ਸਰਕਾਰ ਨੂੰ ਵੀ ਬੇਨਤੀ ਹੈ, ਜਿਹੜੀ ਬਦਲਾਵ ਦਾ ਨਾਅਰਾ ਦੇ ਕੇ ਆਈ ਸੀਗੀ, ਕਿ faridkot ਸ਼ਹਿਰ ਵੰਨੀ ਨਿਗਾਹ ਕਰੋ, ਬਹੁਤ ਕੰਮ ਰਹਿੰਦੇ ਆ ਜਿਹੜੇ ਹੋਣ ਵਾਲੇ ਆ। ਜਿੱਥੇ ਜਿੱਥੇ ਜਿਹੜੇ ਕੰਮ ਰੁਕ ਗਏ ਸੀ ਸਾਡੇ ਵੇਲੇ, ਉੱਥੇ ਹੀ ਖੜੇ ਆ। ਛੋਟੀਆਂ ਛੋਟੀਆਂ ਗਲੀਆਂ ਜਿਨ੍ਹਾਂ 'ਚ ਸੀਵਰੇਜ ਪਿਆ, ਉਵੇਂ ਲੋਕ ਔਖੇ ਹੋ ਰਹੇ ਆ, ਉਹਨਾਂ ਸਾਰਿਆਂ 'ਚ ਲੋਕ ਟਾਈਲਾਂ ਲੱਗਣ ਵਾਲੀਆਂ, ਹੋਰ ਬੜੇ ਕੰਮ ਹੈ। ਸੋ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ faridkot ਸ਼ਹਿਰ ਨੂੰ ਪਿਛਲੇ ਤਿੰਨਾਂ ਸਾਲਾਂ 'ਚ ਜਦੋਂ ਦੀ ਆਪ ਦੀ ਸਰਕਾਰ ਆਈ, ਇੱਕ ਰੁਪਈਆ ਨਹੀਂ ਆਇਆ, ਤੇ ਗ੍ਰਾਂਟ ਲਿਆ ਕੇ ਜਿਹੜੇ ਸਾਡੇ ਅਧੂਰੇ ਕੰਮ ਪਏ ਆ, ਉਹ ਜ਼ਰੂਰ ਜਲਦੀ ਕੰਪਲੀਟ ਕਰਾਓ।
faridkot ਦੇ ਵਿਧਾਇਕ ਸਾਹਿਬ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕਾਫੀ ਵਿਕਾਸ ਕਰਾਇਆ ਗਿਆ, ਪੁਲ ਬਣਾਏ ਗਏ ਨੇ ਜਾਂ ਹੋਰ ਕੰਮ, ਸੜਕ ਜਿਹੜੇ ਸੀਵਰੇਜ ਕੰਮ ਵੀ ਪੂਰੀ ਬਣਾਇਆ ਗਿਆ, ਪ੍ਰੋਜੈਕਟ ਸੀਵਰੇਜ ਦਾ ਪ੍ਰੋਜੈਕਟ ਆ, ਉਹਨੂੰ ਵੀ ਪੂਰਾ ਕੀਤਾ ਜਾ ਰਿਹਾ ਹੈਗਾ।
ਕਿਹਦਾ ਕਹਿਣਾ?
ਵਿਧਾਇਕ ਸਾਹਿਬ ਦਾ।
ਮੇਰੀ ਇੱਕ ਬੇਨਤੀ ਹੈ ਕਿ ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਜਾਂ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਇਲਮ ਨਹੀਂ ਗਾ, ਜਾਂ ਉਹਨਾਂ ਨੂੰ ਪਤਾ ਹੈ ਕਿ ਅਸੀਂ ਕੁਝ ਕਰ ਨਹੀਂ ਰਹੇ, ਉਹ ਗੱਲਾਂ ਬਾਤਾਂ ਨਾਲ ਟਾਈਮ ਪਾਸ ਕਰ ਰਹੇ ਆ। ਹੁਣ ਤੱਕ ਇਹਨਾਂ ਦੀ ਸਰਕਾਰ ਵਿੱਚ ਇੱਕ ਵੀ ਰੁਪਈਆ ਨਹੀਂ faridkot 'ਚ। ਜਿੰਨੇ ਕੰਮ ਕੰਪਲੀਟ ਹੋ ਰਹੇ ਆ, ਉਹ ਸਾਡੇ ਵੇਲੇ ਦੇ ਚਾਲੂ ਹੋਏ ਆ, ਸਾਡੇ ਵੇਲੇ ਹੀ ਟੈਂਡਰ ਲੱਗੇ ਆ, ਸਾਡੇ ਵੇਲੇ ਹੀ ਸਾਰੇ ਪੈਸੇ ਆਏ। ਟੈਂਡਰ ਉਦੋਂ ਲੱਗਦਾ ਜਦੋਂ ਸਾਰਾ ਪੈਸਾ ਆ ਜੇ। ਸੋ ਸਾਰੇ ਕੰਮ ਉਦੋਂ ਦੇ ਚੱਲੀ ਆ, ਪਰ ਜਿਹੜੇ ਵੱਡੇ ਕੰਮ ਹੈ ਉਹਨਾਂ ਨੂੰ ਕੰਪਲੀਟ ਹੋਣ ਨੂੰ ਸਾਲ-ਸਾਲ, ਦੋ ਦੋ ਸਾਲ ਲੱਗ ਜਾਂਦੇ। ਸੋ ਇਸ ਕਰਕੇ ਉਹੀ ਕੰਮ ਹੈ। ਜੇ ਕਿਤੇ ਵਿਧਾਇਕ ਸਾਹਿਬ ਨੂੰ ਸ਼ੱਕ ਹੈ, ਉਹਨਾਂ ਨੂੰ ਨਹੀਂ ਸਮਝ, ਤਾਂ ਕਿਸੇ ਦਿਨ ਭਾਵੇਂ ਪ੍ਰੈਸ ਦੇ ਸਾਹਮਣੇ ਖੁੱਲੀ ਬਹਿਸ ਰੱਖ ਲੈਣ ਤੇ ਮੈਨੂੰ ਇੱਕ ਕੰਮ ਗਿਣਾ ਦੇਣ ਜਿਹੜਾ ਇਹਨਾਂ ਦੇ ਵੇਲੇ ਇਹਨਾਂ ਨੇ ਸ਼ੁਰੂ ਕੀਤਾ ਹੋਵੇ।